ਪੰਜਾਬ ਦੇ ਵਿੱਚ ਮਤਲਬ ਕਿ ਵੀ ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜੋ ਬਹੁਤ ਘੱਟ ਲੋਕਾਂ ਨੂੰ ਪਤਾ ਨੇਗੀਆਂ। ਆਪਣੇ ਲੋਕ ਮਨਾਲੀ ਚਲੇ ਜਾਂਦੇ ਨੇ, ਸ਼ਿਮਲੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਇਹਨਾਂ ਥਾਵਾਂ ਦਾ ਪਤਾ ਨਹੀਂ ਹੈਗਾ। ਤੇ ਰਾਤ ਦਾ ਆਪਣਾ ਠਿਕਾਣਾ ਸੀਗਾ ਜੀ ਟਿੱਕਰ ਵਾਲੀ ਮਾਤਾ ਮੰਦਿਰ। ਕਮਰੇ ਤਾਂ ਹੈ ਨਹੀਂ ਸੀਗੇ ਤੇ ਦਰਬਾਰ ਦੇ ਅੰਦਰ ਹੀ ਬਈ ਉਹਨਾਂ ਨੇ ਗੱਦੇ ਦਿੱਤੇ ਸੀਗੇ ਵੀ ਤੁਸੀਂ ਇੱਥੇ ਸੌਂ ਜਾਓ। ਤੇ ਕਹਿੰਦੇ ਵੀ ਸਵੇਰੇ ਸੰਗਤ ਆਊਗੀ ਸਾਝਰੇ, ਤੇ ਤੁਸੀਂ ਵੀ ਟਾਈਮ ਨਾਲ ਹੀ ਉੱਠ ਕੇ ਨਹਾ ਧੋ ਲਿਓ ਆਪਦਾ, ਹਨਾ, ਵੀ ਚਲੇ ਕਦੋਂ ਮਰਜ਼ੀ ਜਾਇਓ ਵੀ, ਪਰ ਗੱਦੇ ਟਾਈਮ ਨਾਲ ਹੀ ਆਪਣੇ ਸਾਈਡ ਤੇ ਕਰ ਦਿਓ। ਤੇ ਉੱਥੇ ਪਏ ਸੀਗੇ ਜੀ ਰਾਤ ਸਾਹਮਣੇ, ਉਹ ਠਿਕਾਣਾ ਸੀਗਾ ਜੀ ਆਪਣਾ। ਤੇ ਉੱਥੇ ਕੀੜੇ ਕੂੜੇ ਜ਼ਿਆਦੇ ਸੀਗੇ, ਫਿਰ ਖਿੱਚ ਕੇ ਗੱਦੇ ਜਿਹੇ ਅਸੀਂ ਉਰੇ ਕਰ ਲਏ ਸੀਗੇ ਵਿਚਾਲੇ ਜੇ। ਤੇ ਫਿਲਹਾਲ ਹੁਣ ਆਪਾਂ ਬੈਗ ਬੂਗ ਬੰਨ੍ਹ ਲਏ ਆਪਣੇ, ਪਾਣੀ ਦੀ ਬੋਤਲ ਭਰ ਲਈ, ਚਾਹ ਪੀਂਦੇ ਆਗੇ ਚੱਲ ਕੇ ਢਾਬੇ ਤੇ, ਤੇ ਫੇਰ ਦਿਖਾਉਣਾ ਤੁਹਾਨੂੰ ਮਿੰਨੀ ਗੋਆ। ਅੱਜ ਤਾਂ ਦਿਖਾ ਹੀ ਦੇਵਾਂਗੇ, 5 ਕਿਲੋਮੀਟਰ ਹੀ ਆ। ਉਹ ਖੜੇ ਨੇ ਆਪਣੇ ਸਾਈਕਲ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹੋਏ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਨਮਸਤੇ। ਮੂੰਹ ਤੇ ਆਈ ਗਰਮੀ ਤੁਸੀਂ ਦੇਖ ਹੀ ਸਕਦੇ ਹੋ ਕਿਉਂਕਿ ਚੜ੍ਹਾਈਆਂ ਤੇ ਸਾਈਕਲ ਚਲਾ ਕੇ ਲੈ ਕੇ ਆਏ ਆਗੇ। ਸਵੇਰ ਦਾ ਸਮਾਂ ਗਾ ਜੀ, 7 ਕੁ ਵੱਜ ਗਏ ਨੇ ਤੇ ਮੰਦਿਰ ਚੋਂ ਬਾਹਰ ਨਿਕਲੇ ਸੀਗੇ, ਢਾਬੇ ਤੇ ਖੜ ਕੇ ਚਾਹ ਪੀ ਕੇ ਤੇ ਫਿਰ ਅੱਗੇ ਨੂੰ ਚੱਲ ਪਏ ਜੀ। ਤੇ ਉੱਥੋਂ ਚੱਲ ਕੇ 1.5 ਕਿਲੋਮੀਟਰ ਅੱਗੇ ਆ ਕੇ ਫਿਰ ਖੱਬੇ ਪਾਸੇ ਨੂੰ ਸੜਕ ਮੁੜਦੀ ਹੈਗੀ ਜਿਹੜੀ ਸਿੱਧੀ ਜਾਂਦੀ ਹੈ ਮਿੰਨੀ ਗੋਆ ਨੂੰ, ਤੇ ਇੱਥੋਂ ਸਾਰੀ ਹੈਗੀ ਜਿਹੜੀ ਥੱਲੇ ਨੂੰ ਢਲਾਣ ਬਣੀ ਹੋਈ ਹੈਗੀ। ਸੋ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੀ ਆ ਦੋਸਤੋ, ਵੀਡੀਓ ਨੂੰ ਪੂਰਾ ਦੇਖਿਓ, ਐਂਡ ਤੱਕ ਦੇਖਿਓ ਤੇ ਬਹੁਤ ਹੀ ਮਜ਼ਾ ਆਉਣ ਵਾਲਾ ਵੀਡੀਓ ਦੇਖਣ ਦੇ ਵਿੱਚ ਤੁਹਾਨੂੰ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਮਿੰਨੀ ਗੋਆ, ਸੋ ਵੀਡੀਓ ਦੇ ਨਾਲ ਜੁੜੇ ਰਹੋ, ਐਂਡ ਤੱਕ ਜਰੂਰ ਦੇਖਿਓ, ਲਾਈਕ ਤੇ ਸ਼ੇਅਰ ਜਰੂਰ ਕਰਿਓ, ਆਪਣੇ ਕਮੈਂਟ ਸਾਂਝੇ ਜਰੂਰ ਕਰਿਆ ਕਰੋ, ਤਾਂ ਉਹਦੇ ਨਾਲ ਸਾਨੂੰ ਵੀ ਜਿਹੜੀ ਆ ਨੌਲੇਜ ਮਿਲਦੀ ਹੈਗੀ, ਕੁਝ ਸਿੱਖਣ ਨੂੰ ਮਿਲਦਾ ਹੈਗਾ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਹੋਰ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੰਦਰ ਤੋਂ ਚੱਲ ਕੇ ਚਾਹ ਚੂ ਪੀ ਕੇ ਆਪਾਂ ਖਿੱਚਤੇ ਹੀ ਸਾਈਕਲ ਤੇ ਉਹ ਚੜ੍ਹਾਈ ਚੜ੍ਹ ਜਾਂਦੀ ਇੰਨੀ ਕੁ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਉਹ ਜਿੱਥੇ ਬਾਈ ਹੁਣੀ ਤੁਰੇ ਆਉਂਦੇ ਨੇਗੇ ਉਹ, ਤੇ ਉਹ ਤੋਂ ਪਹਿਲਾਂ ਜਿੱਥੇ ਉਹ ਪਰੇ ਤੁਰੇ ਜਾਂਦੇ ਨੇਗੇ ਪਰੇ ਨੂੰ ਬੰਦੇ। ਤੇ ਆਪਣਾ ਦੋਸਤ ਉਹ ਆ ਰਿਹਾ ਜੀ ਪਿੱਛੇ, ਰਵੀ ਸਿਆਂ। ਆਪਣੇ ਕੋਲੇ ਗੇਅਰਾਂ ਵਾਲਾ ਸਾਈਕਲ ਆ, ਉਹਦੇ ਕਰਕੇ ਥੋੜੀ ਜਿਹੀ ਸੌਖ ਹੋ ਜਾਂਦੀ ਆਪਾਂ ਨੂੰ, ਪਰ ਸਾਹ ਫੇਰ ਵੀ ਚੜ੍ਹਦਾ ਗਾ।
ਬਾਕੀ ਮੌਸਮ ਠੀਕ ਆ, ਸਵੇਰ ਸਵੇਰ ਦਾ ਸਮਾਂ, ਇੰਨੇ ਕੁ ਨਾਲ ਸਫ਼ਰ ਜਿਹਾ ਖਿੱਚਿਆ ਜਾਂਦਾ ਗਾ। ਬਾਕੀ ਕਿਲੋਮੀਟਰ ਤੋਂ ਜਾ ਕੇ ਨਾ ਜਿਹੜੀ ਸੜਕ ਮੁੜਦੀ ਹੈਗੀ ਜੀ ਮਿੰਨੀ ਗੋਆ ਨੂੰ, ਤੇ ਉਹ ਸੜਕ ਤੇ ਫਿਰ ਢਲਾਣ ਆ ਥੱਲੇ ਨੂੰ, ਤੇ ਉੱਥੇ ਫਿਰ ਸਾਈਕਲ ਆ ਜਿਹੜੇ ਉਹ ਆਪਦੇ ਆਪ ਹੀ ਰੁੜੀ ਜਾਣਗੇ, ਉੱਪਰ ਬਹਿ ਜਾਂਗੇ ਆਰਾਮ ਨਾਲ ਤੇ ਸਿੱਧਾ ਮਿੰਨੀ ਗੋਆ ਜਾ ਕੇ ਖੜਾਂਗੇ ਜੀ ਆਪਾਂ। ਬ੍ਰੇਕ ਤਾਂ ਲਾਉਣੇ ਪੈਣਗੇ, ਨਹੀਂ ਫਿਰ ਗਾਹਾਂ ਵੀ ਲੰਘ ਸਕਦੇ ਆ। ਤੇ ਚੋਬਰ ਆ ਗਿਆ ਆਪਣੇ ਨਾਲ ਦਾ ਵੀ, ਬਹਿ ਗਿਆ ਸਾਈਕਲ ਤੇ। ਪਰ ਪਹਾੜੀ ਏਰੀਏ ਦੇ ਵਿੱਚ ਨਾ ਜਿਹੜੇ ਸਾਈਕਲ ਨੇ ਉਹ ਗੇਅਰਾਂ ਲਈ ਕਾਮਯਾਬ ਨੇ, ਕਿਉਂਕਿ ਦੂਜੇ ਸਾਈਕਲ ਉਹ ਚੱਲਦੇ ਨਹੀਂ, ਉਹ ਫੇਰ ਰੁਕ ਗਿਆ ਉੱਥੇ। ਚੜ੍ਹਾਈ ਆਉਂਦੀ ਆ, ਜ਼ੋਰ ਜ਼ਿਆਦਾ ਲੱਗਦਾ ਗਾ, ਲੱਤਾਂ ਨੇ ਪੱਟ ਨੇ ਉਹ ਫਿਰ ਉਹ ਟਾਈਟ ਹੋ ਜਾਂਦੇ ਨੇ ਕਿ ਜਦੋਂ ਜ਼ਿਆਦਾ ਜ਼ੋਰ ਲੱਗਦਾ ਫਿਰ ਉਹ ਪੈਡਲ ਨਹੀਂ ਵੱਜਦਾ ਹੈਗਾ। ਸੋ ਪਹਾੜੀ ਏਰੀਏ ਦੇ ਵਿੱਚ ਜਦੋਂ ਵੀ ਆਵੋ ਤਾਂ ਗੇਅਰਾਂ ਵਾਲਾ ਸਾਈਕਲ ਲੈ ਕੇ ਆਇਓ। ਮੇਰਾ ਵੀ ਫਿਲਹਾਲ ਪਹਿਲਾ, ਦੂਜਾ, ਤੀਜਾ, ਚੌਥੇ ਗੇਅਰ 'ਚ ਹੈਗਾ ਜੀ, ਪਿੱਛੋਂ ਚੌਥਾ ਗਾ ਤੇ ਮੂਹਰਲੇ ਪਾਸਿਓਂ ਤੀਜਾ ਗੇਅਰ ਆ ਜੀ, ਲੋ ਜਮਾ ਲੋ ਆ ਜਿਹੜਾ, ਤੇ ਤਾਂ ਕਰਕੇ ਥੋੜੀ ਜਿਹੀ ਰੈਲ ਆ। ਜੇ ਆਹ ਗਰਾਰੀ 'ਚ ਪਾ ਲਿਆ ਫੇਰ ਤਾਂ ਇਦੋਂ ਵੀ ਰੈਲਾ ਹੋ ਜਾਊਗਾ, ਪਰ ਫੇਰ ਵੀ ਐਂ ਹੈਗਾ ਜ਼ੋਰ ਤਾਂ ਲੱਗਦਾ ਹੈਗਾ ਵੀ, ਪੱਟਾਂ ਦਾ ਜ਼ੋਰ ਲੱਗਦਾ ਕਿਉਂਕਿ ਤੇਜ਼ ਤੇਜ਼ ਘੁਮਾਉਣੇ ਪੈਂਦੇ ਨੇ, ਸੇਕ ਨਿਕਲ ਜਾਂਦਾ ਹੈਗਾ ਪੱਟਾਂ ਦੇ ਵਿੱਚੋਂ। ਤੇ ਆ ਗਿਆ ਨੌਜਵਾਨ। ਬਾਕੀ ਆਹ ਸੜਕ ਜਾਂਦੀ ਆ ਜੀ ਥੱਲੇ ਨੂੰ, ਜਿਹੜੀ ਸਿੱਧੀ ਜਾਂਦੀ ਆ ਮਿੰਨੀ ਗੋਆ। ਤੇ ਆਪਾਂ ਤੁਹਾਨੂੰ ਸੜਕ ਤੇ ਚੱਲਦੇ ਆਂਗੇ, ਸਾਈਕਲ ਚਲਾਉਂਦੇ ਆ, ਫੇਰ ਵੀਡੀਓ ਬਣਾਉਂਦੇ ਆ, ਫੇਰ ਪਤਾ ਲੱਗੂ ਕਿੰਨੀ ਕੁ ਢਲਾਣ ਆ ਗਈ। ਛੋਟੇ ਹੁੰਦਿਆਂ ਨੇ ਆਪਾਂ ਕਾਰਟੂਨ ਦੇਖਦੇ ਹੁੰਦੇ ਸੀ ਟੌਮ ਐਂਡ ਜੈਰੀ, ਤੇ ਉਹਦੇ ਵਿੱਚ ਰਾਹ ਹੁੰਦੇ ਸੀਗੇ ਬਣੇ ਹੋਏ। ਪਹਿਲਾਂ ਚੜ੍ਹਾਈ ਹੁੰਦੀ ਸੀ ਉੱਪਰ ਨੂੰ, ਫੇਰ ਥੱਲੇ ਨੂੰ ਉਤਰਾਈ, ਫੇਰ ਚੜ੍ਹਾਈ, ਫੇਰ ਉਤਰਾਈ, ਪਹਾੜੀ ਏਰੀਏ ਦੇ ਵਿੱਚ। ਤੇ ਉਵੇਂ ਦਾ ਰਾਹ ਹੈਗਾ ਜੀ ਇਹ। ਇੱਥੋਂ ਚੜ੍ਹਾਈ ਆ, ਫੇਰ ਉਤਰਾਈ ਆ, ਫੇਰ ਚੜ੍ਹਾਈ ਆ, ਫੇਰ ਉਤਰਾਈ ਹੈਗੀ। ਉੱਪਰ ਨੂੰ ਵਧੀ ਜਾਂਦੀ ਹੈਗੀ, ਉੱਪਰ ਨੂੰ ਉਚਾਈ ਵਧੀ ਜਾਂਦੀ ਹੈਗੀ ਜਿਵੇਂ ਜਿਵੇਂ ਅੱਗੇ ਨੂੰ ਵਧੀ ਜਾਂਦੇ ਆ, ਉਵੇਂ ਦਾ ਰਾਹ ਬਣਿਆ ਹੋਇਆ ਹੈਗਾ ਜੀ ਇਹ। ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਦੇਖਿਆ ਹੈਗਾ। ਤੇ ਹੁਣ ਚੱਲਦੇ ਆਂਗੇ ਆਪਾਂ ਇੱਧਰ ਨੂੰ ਉਤਰਾਈ ਵੱਲ ਨੂੰ, ਮਿੰਨੀ ਗੋਆ। ਸਵੇਰ ਦੇ 7:15 ਵੱਜ ਗਏ ਤੇ ਸਵੇਰ ਦਾ ਨਜ਼ਾਰਾ ਦਿਖਾਉਣਾ ਤੁਹਾਨੂੰ। ਜਿਹੜਾ ਇਹ ਮਿੰਨੀ ਗੋਆ ਵਾਲਾ ਰਾਹ ਹੈਗਾ ਜੀ, ਉਹ ਐਵੇਂ ਦਾ ਹੈਗਾ ਕੁਛ, ਚੜ੍ਹਾਈ ਆ, ਉਤਰਾਈ ਆ, ਚੜ੍ਹਾਈ ਆ, ਉਤਰਾਈ ਆ। ਆਹ ਰਾਹ ਹੈਗਾ ਜੀ ਬਹੁਤ ਹੀ ਸੋਹਣਾ। ਤੇ ਇੱਧਰਲੇ ਪਾਸੇ ਥੱਲੇ ਨੂੰ ਸਾਰੇ ਜੰਗਲ ਹੈਗਾ। ਸੋਹਣਾ ਮਾਹੌਲ ਆ ਜੀ ਸਵੇਰ ਦਾ, ਠੰਡਾ ਠੰਡਾ ਮੌਸਮ ਆ। ਪਰ ਜਦੋਂ ਪੈਡਲ ਜੇ ਮਾਰਦੇ ਆ ਫਿਰ ਮੌਸਮ ਮੌਸਮ ਤਾਂ ਕਿੱਧਰੇ ਜਾਂਦਾ ਗਾ, ਫਿਰ ਗਰਮੀ ਪਾਣੀ ਵਾਂਗੂ ਚੁੰਦੀ ਆ।
ਜਿਵੇਂ ਫਰਿੱਜ ਚੋਂ ਕੱਢ ਕੇ ਠੰਡੀ ਠੰਡੀ ਪਾਣੀ ਦੀ ਬੋਤਲ ਰੱਖ ਦਿੰਦੇ ਆਪਾਂ ਬਾਹਰ, ਉਹਦੇ ਚੋਂ ਨਹੀਂ ਪਾਣੀ ਜਾਂ ਨੁੱਚੜ ਜਾਂਦਾ। ਪੈਡਲ ਮਾਰਨ ਵੇਲੇ ਗਰਮੀ ਜੀ ਐਵੇਂ ਚ ਆਉਂਦੀ ਆ। ਹੁਣ ਮੂਹਰੇ ਫੇਰ ਚੜਾਈ ਆ ਗਈ, ਜਿੱਥੇ ਕੁ ਤੱਕ ਜਾਂਦਾ ਸਾਈਕਲ ਜਾਊਗਾ, ਫਿਰ ਦੁਬਾਰਾ ਪੈਡਲ ਮਾਰਾਂਗੇ ਤੇ ਫੇਰ ਅੱਗੇ ਫੇਰ ਜਾ ਕੇ ਉਤਰਾਈ ਆ ਗਈ। ਲਓ ਜੀ, ਐਵੇਂ ਦਾ ਕੋਈ ਮਾਹੌਲ ਹੈ ਜੀ, ਐਵੇਂ ਦੀ ਕੋਈ ਸੜਕ ਹੈਗੀ। ਉਹ ਉਤਰਾਈ ਉਤਰ ਕੇ ਆਏ ਆ ਜੀ ਆਪਾਂ ਹੁਣ। ਆਹ ਸੜਕ ਆਉਂਦੀ ਇੱਧਰ ਨੂੰ ਤੇ ਰਵੀ ਸਿਆਂ ਹਜੇ ਪਿੱਛੇ ਹੈਗਾ, ਦੇਖਦੇ ਹਾਂ ਇੱਥੋਂ ਦੀ ਨਿਕਲੂਗਾ। ਉਹ ਆ ਗਿਆ ਜੀ ਨੌਜਵਾਨ, ਬਹਿ ਜਾ ਉੱਤੇ ਬਹਿ ਜਾ। ਉਹ ਆ ਗਿਆ ਜੀ, ਦੇਖੋ ਆ ਚੜ ਗਿਆ ਚਾ ਮੁੰਡੇ ਨੂੰ। ਹੁਣ ਤਾਂ ਪੈਡਲ ਮਾਰ ਲਾ ਜ਼ੋਰ ਦੀ, ਕੱਲੀਆਂ ਉਂਗਲੀਆਂ ਖੜੀਆਂ ਕਰਨ ਨਾਲ ਤਾਂ ਕੁਝ ਨਹੀਂ ਹੋਣਾ।
ਅੱਜ ਮਿੱਤਰੋ ਮੌਸਮ ਆ ਜਿਹੜਾ ਲੋਟ ਆ, 2-3 ਕਿਲੋਮੀਟਰ ਮੈਂ ਫਿਰ ਵੀ ਚੜ੍ਹਾਈ ਚੜ੍ਹ ਕੇ ਆ ਗਿਆ ਤੁਰ ਕੇ, ਪਰ ਮੈਨੂੰ ਅੱਜ ਫੀਲ ਨਹੀਂ ਹੋਈ ਕਿਉਂਕਿ ਮੌਸਮ ਠੀਕ ਆ। ਕੱਲ ਧੁੱਪ ਵਾਲੀ ਸੀ, ਉਹਦੇ ਕਰਕੇ ਬੱਸ ਹੋ ਗਈ ਸੀ। ਤੇ ਹੁਣ ਆਪਾਂ ਚੱਲਦੇ ਆਂ, ਥੱਲੇ ਢਲਾਣ ਹੀ ਆ।
ਹੋਰ ਰਾਤ ਤਾਂ ਇਹ ਵੀ ਨਹੀਂ ਸੀ ਲੱਗਿਆ ਪਤਾ ਵੀ ਕਿੱਥੇ ਪਏ ਆ।
ਰਾਤ ਦਾ ਪਤਾ ਮੈਨੂੰ ਲੱਗਿਆ ਭੂੰਡ ਮੱਛਰ ਪਤਾ ਨਹੀਂ ਕੀ ਕੀ ਲੜੀ ਗਿਆ, ਫਣਸੀਆਂ ਹੀ ਸਵੇਰੇ ਹੋਏ ਤੇ ਪਤਾ ਲੱਗਿਆ। ਬਸ 1.5 ਕਿਲੋਮੀਟਰ ਰਹਿ ਗਿਆ, ਹੁਣ ਚੱਲਦੇ ਆਂ।
ਚੱਲਦੇ ਆ ਫਿਰ ਅੱਗੇ ਨੂੰ, ਫੇਰ ਉਤਰਾਈ ਹੈਗੀ ਅੱਗੇ। ਤੇ ਆਪਾਂ ਨਾ ਮਿੰਨੀ ਗੋਆ ਤੋਂ 500 ਮੀਟਰ ਪਿੱਛੇ ਖੜੇ ਆਂਗੇ, ਅੱਧਾ ਕੁ ਕਿਲੋਮੀਟਰ। ਤੇ ਉਰੇ ਨਾ ਖੇਤ ਸੀਗੇ, ਝੋਨਾ ਲਾਇਆ ਹੋਇਆ ਸੀਗਾ। ਤੇ ਕੱਲ ਕਰਨ ਬਾਈ ਜਿਨ੍ਹਾਂ ਨੇ ਸਾਨੂੰ ਰਹਿਣ ਦਾ ਕਰਕੇ ਦਿੱਤਾ ਹੱਲ ਸਾਰਾ, ਉਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਜਿਹੜੀ ਖੇਤੀ ਹੈਗੀ ਉਹ ਸਾਰੀ ਹੈ ਜਿਹੜੀ ਖੇਤੀ ਮੀਂਹ ਤੇ ਨਿਰਭਰ ਕਰਦੀ ਹੈਗੀ, ਵੀ ਮੀਂਹ ਪਊਗਾ ਤਾਂ ਫਸਲ ਵਧੀਆ ਹੋਊਗੀ। ਹੁਣ ਆਹ ਝੋਨਾ ਲੱਗਿਆ ਹੋਇਆ ਹੈਗਾ ਜੀ ਇੱਧਰ, ਆਹ ਦਿਖਾਉਣੇ ਹੈਗੇ ਤੁਹਾਨੂੰ। ਉਹ ਦੇਖੋ ਜੀ, ਆਹ ਝੋਨਾ ਲੱਗਿਆ ਹੋਇਆ ਹੈਗਾ ਇੱਥੇ ਇਹਨਾਂ ਦਾ। ਤੇ ਜਿਹੜੀ ਖੇਤੀ ਹੁੰਦੀ ਹੈ ਪਹਾੜਾਂ ਦੇ ਵਿੱਚ, ਇਹਨੂੰ ਪੌੜੀ ਨੁਮਾ ਖੇਤੀ ਕਹਿੰਦੇ ਨੇ, ਕਿਉਂਕਿ ਪੱਧਰਾ ਨਹੀਂ ਹੁੰਦਾ ਨਾ ਇਲਾਕਾ, ਉੱਚਾ ਨੀਵਾਂ ਥੱਲੇ ਨੂੰ ਐ ਫਿਰ ਨੀਵਾਂ ਹੁੰਦਾ ਆਉਂਦਾ ਹੈਗਾ, ਤਾਂ ਕਰਕੇ ਪੌੜੀ ਨੁਮਾ ਖੇਤੀ ਕਹਿੰਦੇ। ਪੌੜੀਆਂ ਦੇ ਹਿਸਾਬ ਨਾਲ, ਪੌੜੀਆਂ ਦਾ ਜਿਵੇਂ ਡਿਜ਼ਾਈਨ ਹੁੰਦਾ ਉਵੇਂ ਦੀ ਖੇਤੀ ਹੁੰਦੀ ਹੈਗੀ ਇੱਥੇ। ਤੇ ਪਾਣੀ ਦਾ ਕੋਈ ਸੋਰਸ ਹੈ ਨਹੀਂਗਾ, ਮੀਂਹ ਆਊਗਾ ਤਾਂ ਝੋਨੇ ਨੂੰ ਪਾਣੀ ਲੱਗੂ ਤਾਂ ਫਸਲ ਵਧੀਆ ਹੋਊ। ਕਹਿੰਦੇ ਵੀ ਸਾਡੀ ਸਾਰੀ ਫਸਲ ਆ ਜਿਹੜੀ ਉਹ ਮੀਂਹ ਤੇ ਨਿਰਭਰ ਕਰਦੀ ਹੈਗੀ। ਜਿਵੇਂ ਕਹਿੰਦੇ ਵੀ ਪੱਧਰੇ ਇਲਾਕੇ ਨੇ, ਮੋਟਰਾਂ ਹੁੰਦੀਆਂ ਨੇ, ਨਹਿਰਾਂ ਦਾ ਪਾਣੀ ਆ ਜਾਂਦਾ ਜਾਂ ਹੋਰ ਹਨਾ ਕਈ ਸੋਰਸ ਹੁੰਦੇ ਨੇ, ਇੱਥੇ ਕਹਿੰਦਾ ਉਹ ਕੁਝ ਨਹੀਂ ਹੈਗਾ। ਤਾਂ ਕਰਕੇ ਖੇਤੀ ਕਹਿੰਦਾ ਵੀ ਜਿੰਨਾ ਮੀਂਹ ਵਧੀਆ ਪਊਗਾ ਓਨੀ ਵਧੀਆ ਹੋਊਗੀ ਜੀ। ਇਹ ਆ ਗਿਆ ਜੀ ਸਾਹਮਣੇ ਵਾਲੇ ਪਾਸੇ ਰਾਵੀ ਦਰਿਆ। ਇਧਰਲੇ ਪਾਸੇ ਆ ਗਿਆ ਜੀ ਸਾਹਮਣੇ ਰਾਵੀ ਦਰਿਆ ਦਾ ਏਰੀਆ। ਸੋ ਰਾਵੀ ਦਰਿਆ ਦੇ ਕਿਨਾਰੇ ਤੇ ਬਣਿਆ ਹੋਇਆ ਹੈਗਾ ਜੀ ਮਿੰਨੀ ਗੋਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸੋਹਣਾ ਮਾਹੌਲ ਆ, ਗਰਾਊਂਡ ਆ ਪੂਰਾ ਇਹ। ਉਹ ਅੱਗੇ ਜਾ ਕੇ ਜਵਾਕਾਂ ਦੇ ਖੇਡਣ ਲਈ ਝੂਲੇ ਵਗੈਰਾ ਵੀ ਲੱਗੇ ਹੋਏ ਨੇ। ਚੱਲਦੇ ਆਂਗੇ ਆਪਾਂ ਉੱਥੇ ਗਾਹਾਂ, ਦਿਖਾਉਂਦੇ ਆ ਤੁਹਾਨੂੰ ਜਾ ਕੇ।
ਤੇ ਬਹੁਤ ਹੀ ਵੱਡਾ ਗਰਾਊਂਡ ਬਣਿਆ ਹੋਇਆ ਇਹ ਇੱਕ, ਤੇ ਕਈ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਦੀਆਂ, ਤੇ ਕੈਂਪਿੰਗ ਕਰਨ ਵਾਲਾ ਇੱਕ ਵਧੀਆ ਠਿਕਾਣਾ ਹੈਗਾ ਇਹ, ਪਿਕਨਿਕ ਸਪੌਟ ਹੈਗਾ, ਟੂਰਿਸਟ ਪਲੇਸ ਆ ਪੰਜਾਬ ਦੀ ਸਭ ਤੋਂ ਵਧੀਆ। ਇਹ ਇੱਥੇ ਹੀ ਖਤਮ ਨਹੀਂ ਹੋ ਜਾਂਦੀ, ਇਹਦੀ ਖੂਬਸੂਰਤੀ ਹੈ ਜਿਹੜੀ ਆਪਾਂ ਤੁਹਾਨੂੰ ਹੋਰ ਦਿਖਾਉਣੇ ਹੈਗੇ, ਉਹ ਹੈਗੀ ਹੈ ਜੀ ਇੱਧਰਲੇ ਪਾਸੇ। ਆਹ ਦੇਖੋ ਜੀ, ਇਹ ਹੈਗਾ ਜੀ ਰਣਜੀਤ ਸਾਗਰ ਡੈਮ ਦਾ ਪਾਣੀ, ਰਾਵੀ ਦਰਿਆ, ਤੇ ਬਹੁਤ ਹੀ ਸੋਹਣਾ ਨਜ਼ਾਰਾ ਹੈਗਾ। ਦੇਖੋ ਜੀ, ਉਹ ਕਿਸ਼ਤੀਆਂ ਚੱਲਦੀਆਂ ਨੇ ਤੇ ਸਮਾਨ ਦੀ ਢੋਆ ਢੋਹਾਈ, ਉਧਰੋਂ ਇੱਧਰ ਆਉਣਾ ਕਿਸੇ ਨੇ, ਮੋਟਰਸਾਈਕਲ ਨੇ ਜਾਂ ਕੋਈ ਹੋਰ ਸਮਾਨ ਆ ਹਨਾ, ਸਾਰਾ ਕੁਝ ਫਿਰ ਕਿਸ਼ਤੀਆਂ ਰਾਹੀਂ ਹੁੰਦਾ ਗਾ ਇੱਥੋਂ। ਤੇ ਆਹ ਬਾਈ ਹੁਣੀ ਵੀ ਖੜੇ ਨੇ, ਸ਼ਾਇਦ ਇਹਨਾਂ ਨੇ ਵੀ ਉਧਰ ਪਰੇ ਜਾਣਾ ਹੋਊਗਾ। ਤੇ ਐਵੇਂ ਦਾ ਮਾਹੌਲ ਆ ਜੀ ਉਰੇ। ਇੱਥੇ ਆ ਕੇ ਇੱਕ ਵਾਰੀ ਤਾਂ ਲੱਗਦਾ ਬੰਦੇ ਨੂੰ ਵੀ ਜੰਨਤ ਦੇ ਵਿੱਚ ਆ ਗਏ ਆਪਾਂ, ਸਵਰਗ ਦੇ ਵਿੱਚ ਆ ਗਏ। ਸੋ ਇਹ ਹੈ ਜੀ ਮਿੰਨੀ ਗੋਆ। ਇੱਕ ਆਹ ਦਰਖਤ, ਬਹੁਤ ਲੋਕਾਂ ਨੇ ਫੋਟੋਆਂ ਖਿਚਾਈਆਂ ਨੇਗੀਆਂ ਇਹ ਦਰਖਤ ਕੋਲੇ, ਤੇ ਅੱਜ ਆਪਾਂ ਵੀ ਖਿਚਾਵਾਂਗੇ ਤੇ ਨਾਲ ਆਪਣੀਆਂ ਗੱਡੀਆਂ ਦੀ ਵੀ ਫੋਟੋ ਖਿੱਚਾਂਗੇ ਇੱਥੇ ਆਪਾਂ। ਸੋਹਣਾ ਮਾਹੌਲ ਆ ਜੀ।
ਬਹੁਤ ਆ।
ਆ ਗਏ ਜੀ ਆਪਾਂ ਹੇਠਲੇ ਪਾਸੇ, ਉੱਪਰ ਜਿਹੜੀ ਤੁਹਾਨੂੰ ਆਪਾਂ ਜਗ੍ਹਾ ਦਿਖਾਈ ਸੀ, ਤੇ ਤੁਹਾਨੂੰ ਵੀ ਦਿਖਾਉਣੇ ਹੈਗੇ ਜੀ ਉਹ ਜਗ੍ਹਾ, ਸਵਰਗ ਤੋਂ ਘੱਟ ਨਹੀਂ ਹੈਗੀ ਇਹ। ਬਹੁਤ ਹੀ ਸੋਹਣੀ ਹੈ ਜੀ। ਲਓ ਜੀ, ਇੱਥੇ ਖੜਾ ਤੇ ਸਾਈਕਲ ਆਪਣੇ ਇਹਨਾਂ ਨੇ ਬਹੁਤ ਸਾਥ ਦਿੱਤਾ ਹੈਗਾ ਜੀ ਹੁਣ ਤੱਕ। ਤੇ ਆਹ ਦੇਖੋ ਜੀ, ਸਾਹਮਣੇ ਵਾਲੇ ਪਾਸੇ ਵਗਦੀ ਹੈਗੀ ਜੀ ਝੀਲ, ਰਣਜੀਤ ਸਾਗਰ ਡੈਮ, ਰਾਵੀ ਦਰਿਆ, ਤੇ ਉਹਦੇ ਚੋਂ ਹੀ ਇੱਧਰ ਨੂੰ ਪਾਣੀ ਆਇਆ ਹੋਇਆ ਹੈਗਾ ਜੀ ਇਹ। ਸੋ ਐਵੇਂ ਦਾ ਮਾਹੌਲ ਆ ਜੀ ਉਰੇ, ਸੋਹਣਾ ਬਣਿਆ ਹੋਇਆ ਜੀ ਪ੍ਰੋਗਰਾਮ ਪੂਰਾ। ਉਹ ਚਲਿਆ ਗਿਆ ਬਾਈ ਕਿਸ਼ਤੀ ਵਾਲਾ ਫੇਰ ਅੱਗੇ ਨੂੰ, ਉੱਥੋਂ ਕੋਈ ਨਾ ਕੋਈ ਸਵਾਰੀ ਆਊਗੀ, ਫੇਰ ਬਿਠਾ ਕੇ ਇੱਧਰ ਲੈ ਆਊਗਾ। ਤੇ ਸੂਰਜ ਨੇ ਵੀ ਮੁਖੜਾ ਦਿਖਾਇਆ ਆਪਣਾ, ਹੁਣ ਧੁੱਪ ਕੱਢੀ ਆ ਥੋੜੀ ਜੀ, ਚਮਕਾਰਾ ਜਿਹਾ ਪਿਆ ਹੈਗਾ, ਠੰਡੀ ਠੰਡੀ ਹਵਾ ਚੱਲਦੀ ਆ, ਮੌਸਮ ਸੋਹਣਾ ਗਾ। ਤੇ ਚੱਲਦੇ ਆਂਗੇ ਆਪਾਂ ਉੱਪਰ, ਦੁਕਾਨਾਂ ਦੁਕੂਨਾਂ ਖੁੱਲ ਗਈਆਂ ਹੋਣਗੀਆਂ, ਤੇ ਇੱਧਰੋਂ ਆਏ ਆਂਗੇ ਆਪਾਂ ਉੱਪਰਲੇ ਪਾਸਿਓਂ, ਤੇ ਉੱਪਰ ਚੱਲਦੇ ਆਂ, ਦੇਖਦੇ ਆਂ ਕੁਝ ਖਾਣੇ ਪੀਣੇ ਆਂ, ਭੁੱਖ ਵੀ ਲੱਗੀ ਪਈ ਹੈਗੀ।
ਹਜੇ ਟਾਈਮ ਨਹੀਂ ਨਾ ਹੋਇਆ ਤਾਂ ਕਰਕੇ ਕੋਈ ਆਇਆ ਨਹੀਂ ਹੈਗਾ। ਵੈਸੇ ਇੱਥੇ ਜਿਹੜੀਆਂ ਗੱਡੀਆਂ ਖੜੀਆਂ ਨੇਗੀਆਂ ਤੇ ਇਹਨਾਂ ਤੇ ਵੀ ਰਾਈਡ ਕਰਵਾਉਂਦੇ ਨੇਗੇ। ਆਹ ਤਾਂ ਖੈਰ ਜਵਾਕਾਂ ਵਾਲੀਆਂ ਨੇ ਤੇ ਇੱਧਰਲੇ ਪਾਸੇ ਵੀ ਖੜੀਆਂ ਨੇਗੀਆਂ ਜੀ। ਸੋ ਇਹ ਤਾਂ ਜਵਾਕਾਂ ਵਾਲੇ ਆ ਤੇ ਉਹ ਉੱਪਰੋਂ ਉਹ ਸਾਹਮਣੇ ਜਿੱਥੇ ਤੁਸੀਂ ਦੇਖ ਸਕਦੇ ਹੋਗੇ ਆਹ ਬਣਿਆ ਹੋਇਆ ਹੈਗਾ ਜੀ ਸਾਹਮਣੇ ਪੌੜੀਆਂ ਚੜ੍ਹ ਕੇ ਉੱਚਾ ਜਿਹਾ ਇੱਕ, ਤੇ ਉੱਥੇ ਖੜੀਆਂ ਨੇਗੀਆਂ ਜੀ ਜਿਨ੍ਹਾਂ ਨੇ ਵੱਡੇ ਨੇ ਜਿਵੇਂ ਨੌਜਵਾਨ ਗੱਭਰੂ, ਉਹਨਾਂ ਨੇ ਰਾਈਡ ਕਰਨਾ ਹੈਗਾ ਜੀ ਇਹਨਾਂ ਗੱਡੀਆਂ ਦੇ ਉੱਤੇ। ਤਾਂ ਉੱਥੋਂ ਟਿਕਟ ਵਗੈਰਾ ਫਿਰ ਉਹਨਾਂ ਦਾ ਕੋਈ ਹੋਰ ਹਿਸਾਬ ਕਿਤਾਬ, ਵੈਸੇ ਕੋਈ ਇੱਥੇ ਆਇਆ ਨਹੀਂ ਹੈਗਾ, ਨਹੀਂ ਪੁੱਛ ਕੇ ਦੱਸ ਦਿੰਦੇ ਤੁਹਾਨੂੰ। ਚਲੋ ਜਦੋਂ ਵੀ ਆਉਂਦਾ ਗਾ ਆਪਾਂ ਤੁਹਾਨੂੰ ਦੱਸਾਂਗੇ। ਤੇ ਉੱਥੇ ਮਤਲਬ ਕਿ ਖੜੀਆਂ ਨੇ ਉਹਨਾਂ ਕੋਲੇ ਉਹ ਗੱਡੀਆਂ ਜੀਆਂ। ਬਾਕੀ ਬੋਟਿੰਗ ਵੀ ਹੈਗੀ ਆ, ਉਹ ਪਤਾ ਕਰਦੇ ਆ, ਇੱਥੋਂ ਮਿਲਦੇ ਆ ਕਿਸੇ ਨੂੰ, ਪੁੱਛਦੇ ਆ ਵੀ ਕਿਵੇਂ ਇੱਥੇ ਕੀ ਹਿਸਾਬ ਕਿਤਾਬ ਆ ਰਹਿਣ ਦਾ, ਪਾਰਕਿੰਗ ਦਾ ਹਨਾ, ਜਾਂ ਹੋਰ ਕੀ ਕੀ ਐਕਟੀਵਿਟੀਆਂ ਨੇ ਉਰੇ ਜਿਹੜੀਆਂ ਹੈਗੀਆਂ ਨੇਗੀਆਂ। ਉਹ ਕੋਈ ਨਾ ਕੋਈ ਆਉਂਦਾ ਗਾ ਇੱਥੇ, ਫਿਰ ਗੱਲਬਾਤ ਕਰਾਂਗੇ ਉਹਨਾਂ ਨਾਲ ਆਪਾਂ। ਸੋ ਦੋਸਤੋ ਜਿਹੜੀ ਇਹ ਸਾਰੀ ਹੈਗੀ ਇਹ ਜਗ੍ਹਾ, ਇਹ ਪਾਰਕਿੰਗ ਆ ਸਾਰੀ, ਤੇ ਇਹ ਜਿਹੜੀ ਬਣੀ ਹੋਈ ਹੈਗੀ ਪਾਰਕਿੰਗ, ਤੇ ਉਹ ਗਾਹਾਂ ਤੱਕ ਉਹ ਜਿੱਥੇ ਇੱਕ ਧੂੰਆਂ ਦਿਖਦਾ ਗਾ ਤੁਹਾਨੂੰ, ਤੇ ਉੱਥੇ ਤੱਕ ਮਤਲਬ ਕਿ ਗੱਡੀਆਂ ਵਗੈਰਾ ਲੱਗ ਸਕਦੀਆਂ ਨੇਗੀਆਂ। ਪਾਰਕਿੰਗ ਬਣੀ ਹੋਈ ਹੈਗੀ ਵਧੀਆ ਪੂਰੀ। ਤੇ ਇਹ ਸਾਰਾ ਹੈਗਾ ਜੀ ਮਿੰਨੀ ਗੋਆ, ਇਹ ਪੂਰਾ ਗਰਾਊਂਡ ਆ ਤੇ ਨਾਲ ਝੀਲ ਹੈਗੀ ਤੇ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਨੇਗੀਆਂ ਉਰੇ ਉਹ ਕਰਵਾਈਆਂ ਜਾਂਦੀਆਂ ਨੇ। ਹਜੇ ਤੱਕ ਖੁੱਲਿਆ ਨਹੀਂ ਹੈਗਾ, 8:30 9 ਵੱਜ ਗਏ ਤੇ ਹੋ ਸਕਦਾ ਲੇਟ ਆਉਣ ਇੱਥੇ। ਤੇ ਐਵੇਂ ਦਾ ਕੁਝ ਮਾਹੌਲ ਆ ਜੀ। ਤੇ ਬਾਕੀ ਰਹਿਣ ਕਰਨ ਦੇ ਠਿਕਾਣੇ ਇੱਥੇ ਹੈਗੇ ਨੇਗੇ ਜੀ ਉੱਪਰਲੇ ਪਾਸੇ। ਜਦੋਂ ਤੁਸੀਂ ਆਓਗੇ ਤਾਂ ਉੱਥੇ ਤੁਹਾਨੂੰ ਉੱਪਰਲੇ ਪਾਸੇ ਖੂੰਜੇ ਤੇ ਬਣਿਆ ਹੋਇਆ ਮਿਲ ਜੂਗਾ ਜੀ। ਹੱਟਾਂ ਬਣੀਆਂ ਹੋਈਆਂ ਨੇ, ਸਰਕਾਰੀ ਹੱਟਾਂ ਕਹਿੰਦੇ ਨੇ ਉਹਨਾਂ ਨੂੰ। ਉੱਥੇ ਰਹਿਣ ਵਗੈਰਾ ਦਾ ਠਿਕਾਣਾ ਜਿਹੜਾ ਉਹ ਮਿਲ ਜੂਗਾ। ਤੇ ਜਿਹੜੀ ਇੱਧਰਲੇ ਪਾਸੇ ਆ ਬਿਲਡਿੰਗ ਬਣਦੀ ਆ, ਇਹ ਵੀ ਵੈਸੇ ਤਾਂ ਰਹਿਣ ਲਈ ਬਣ ਰਹੇ ਸੀਗੇ ਕਮਰੇ, ਪਰ ਇਹਦੇ ਉੱਤੇ ਸਟੇ ਸਟੂ ਲੱਗੀ ਹੋਈ ਹੈਗੀ, ਕੋਈ ਕਾਰਨ ਹੋਊਗਾ ਸਰਕਾਰੀ ਹੈ ਨਾ। ਤੇ ਐਵੇਂ ਦਾ ਕੁਝ ਮਾਹੌਲ ਹੈਗਾ ਜੀ ਉਰੇ, ਤੇ ਬਹੁਤ ਹੀ ਸੋਹਣਾ ਗਾ ਆਪਣੇ ਪੰਜਾਬ ਦੇ ਵਿੱਚ। ਮਤਲਬ ਕਿ ਵੀ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜੋ ਬਹੁਤ ਘੱਟ ਲੋਕਾਂ ਨੂੰ ਪਤਾ ਨੇਗੀਆਂ। ਆਪਣੇ ਲੋਕ ਮਨਾਲੀ ਚਲੇ ਜਾਂਦੇ ਨੇ, ਸ਼ਿਮਲੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਇਹਨਾਂ ਥਾਵਾਂ ਦਾ ਪਤਾ ਨਹੀਂ ਹੈਗਾ। ਤੇ ਬਹੁਤ ਵਧੀਆ ਜਗ੍ਹਾ ਜੀ ਇਹ, ਵਧੀਆ ਮੌਸਮ ਹੈਗਾ ਉਰੇ, ਵਧੀਆ ਮਾਹੌਲ ਆ, ਵਧੀਆ ਲੋਕ ਆਪਣੇ ਪੰਜਾਬ ਦੇ ਵਿੱਚ। ਤੇ ਇੱਧਰਲੇ ਪਾਸੇ ਆ ਕੈਂਪ ਸਾਈਟ ਹੈਗੀ ਅੱਗੇ ਜਾ ਕੇ, ਜੇ ਤੁਸੀਂ ਤੁਹਾਡੇ ਕੋਲੇ ਕੈਂਪਿੰਗ ਦਾ ਸਮਾਨ ਹੈਗਾ ਕੈਂਪਿੰਗ ਦਾ, ਤੁਸੀਂ ਇੱਥੇ ਕੈਂਪਿੰਗ ਵੀ ਕਰ ਸਕਦੇ ਹੋਗੇ। ਤੇ ਬਹੁਤ ਹੀ ਸੋਹਣਾ ਹੈਗਾ ਜੀ ਇਹ ਏਰੀਆ ਇੱਥੋਂ ਦਾ, ਬਹੁਤ ਹੀ ਸੋਹਣਾ ਮਾਹੌਲ ਆ। ਦੁਕਾਨਾਂ ਵਗੈਰਾ ਸਾਰਾ ਕੁਝ ਇੱਥੇ ਹੈਗਾ, ਫਿਲਹਾਲ ਬੰਦ ਨੇ। ਤੇ ਹੁਣ ਦੇਖਦੇ ਹਾਂਗੇ ਅਸੀਂ ਇੱਥੋਂ ਅੱਗੇ ਨੂੰ ਜਾਵਾਂਗੇ ਜੀ ਹੁਸ਼ਿਆਰਪੁਰ ਵੱਲ ਨੂੰ, ਤੇ ਸਫ਼ਰ ਆਪਣਾ ਕਰ ਦਿਆਂਗੇ ਜੀ ਸ਼ੁਰੂ ਇੱਥੋਂ ਆਪਾਂ। ਐਂ ਸੀਗਾ ਵੀ ਚੱਲ ਦੁਕਾਨ ਖੁੱਲੂ ਕੋਈ ਨਾ ਕੋਈ ਕੁਛ ਨਾ ਕੁਛ ਖਾ ਕੇ ਚੱਲਾਂਗੇ, ਪਰ ਦੁਕਾਨ ਨਹੀਂ ਖੁੱਲੀ ਹੈਗੀ। ਤੇ ਫਿਰ ਹੁਣ ਕੋਈ ਨਾ ਕੋਈ ਢਾਬਾ ਆਊਗਾ ਅੱਗੇ, ਤੇ ਦੇਖਦੇ ਹਾਂ ਫਿਰ ਢਾਬੇ ਤੇ ਖਾ ਕੇ ਜਾਵਾਂਗੇ ਜੀ। ਤੇ ਉੱਥੇ ਬੈਠੇ ਸੀਗੇ ਦਰਖਤ ਥੱਲੇ, ਤੇ ਚੱਲਦੇ ਹਾਂ ਜੀ ਫਿਰ ਅੱਗੇ ਨੂੰ। ਹੁਣ ਆਪਾਂ ਚੜ੍ਹਾਈਆਂ ਚੜ੍ਹ ਕੇ ਉੱਪਰ ਆ ਗਏ ਜੀ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਜਿੱਥੇ ਝੀਲ ਆ ਗਈ, ਉਹ ਜਗ੍ਹਾ ਤੋਂ ਆਏ ਆਂਗੇ ਆਪਾਂ। ਹੁਣ ਚੜ੍ਹਾਈਆਂ ਕਾਫੀ ਸੀਗੀਆਂ, ਲਿੰਕ ਰੋਡ ਸੀ ਇਹ, ਸੜਕ ਵੀ ਖਰਾਬ ਜੀ ਸੀਗੀ ਵਿੱਚੋਂ, ਕਈ ਥਾਵਾਂ ਤੇ ਤੁਰ ਕੇ ਆਉਣਾ ਪਿਆ ਗਾ। ਇੱਥੋਂ ਦਿਖਦਾ ਗਾ ਜੀ ਸਾਰਾ ਨਜ਼ਾਰਾ। ਇਹ ਆਪਾਂ ਉੱਚੀ ਜਗ੍ਹਾ ਤੇ ਖੜੇ ਆ ਹੁਣ। ਧੁੱਪ ਵੀ ਨਿਕਲੇ ਪੂਰੀ, ਸੂਰਜ ਪੂਰਾ ਚਮਕ ਆਇਆ। ਧੁੱਪ ਦਾ ਹਾਲ ਕੁਛ ਐਵੇਂ ਦਾ ਦੇਖੋ, ਸੂਰਜ ਜਮਾ ਸਿਰ ਤੇ ਆਇਆ ਪਿਆ ਗਾ। ਆ ਬਾਹਾਂ ਬੂਹਾਂ ਸਾਰਾ ਐਨ ਗਿੱਲੀਆਂ ਹੋਈਆਂ ਪਿਆ, ਚਮਕਦੀਆਂ ਨੇ ਨਾ, ਇੰਨੀ ਕੁ ਧੁੱਪ ਆ ਗਈ ਉਰੇ, ਗਰਮੀ ਨਾਲ ਚੋ ਜਾਂਦਾ ਬੰਦਾ। ਆ ਖੜੇ ਨੇ ਸਾਈਕਲ ਆਪਣੇ, ਦੇਖੋ ਬਹੁਤ ਹੀ ਸੋਹਣਾ ਨਜ਼ਾਰਾ, ਬਹੁਤ ਹੀ ਸੋਹਣਾ ਵਿਊ ਬਣਦਾ ਇੱਥੋਂ। ਮਿੰਨੀ ਗੋਆ ਤੋਂ ਲਗਾਤਾਰ ਚੜ੍ਹਾਈਆਂ ਚੜ੍ਹਦੇ ਆਪਾਂ ਪਹੁੰਚ ਚੁੱਕੇ ਹਾਂ ਜੀ ਉੱਪਰ ਪਿੰਡ ਧਾਰ ਕਲਾਂ ਹਨਾ ਜੀ, ਧਾਰ ਕਲਾਂ ਪਿੰਡ ਪਹੁੰਚ ਗਏ ਆਪਾਂ। ਤੇ ਆਹ ਚੌਂਕ ਹੈਗਾ, ਤੇ ਆਹ ਚੌਂਕ ਤੋਂ ਇੱਧਰ ਨੂੰ ਜਾਵਾਂਗੇ ਆਪਾਂ ਉਹ ਸੜਕ ਪਠਾਨਕੋਟ ਨੂੰ, ਤੇ ਆਹ ਵੀ ਸੜਕ ਜਾਂਦੀ ਹੈਗੀ। ਤੇ ਇਹ ਜਿੱਥੋਂ ਆਪਾਂ ਅੱਜ ਸਵੇਰੇ ਆਏ ਆਂਗੇ ਪਿੰਡ ਉੱਚਾ ਥੜਾ, ਇਹ ਉੱਧਰ ਦੀ ਜਾਂਦੀ ਹੈਗੀ। ਤੇ ਆਪਾਂ ਜਾਵਾਂਗੇ ਸੜਕ ਪਰਲੀ, ਕਿਉਂਕਿ ਇੱਧਰ ਦੀ ਤਾਂ ਆਪਾਂ ਆਏ ਆਂਗੇ ਪਹਿਲਾਂ। ਤੇ ਪਾਣੀ ਪੂਣੀ ਭਰਦੇ ਹਾਂ ਤੇ ਰੋਟੀ ਪਾਣੀ ਵੀ ਇੱਥੋਂ ਖਾ ਕੇ ਫੇਰ ਹੀ ਤੁਰਾਂਗੇ ਹੁਣ ਆਪਾਂ। ਗਰਮੀ ਬਹੁਤ ਜ਼ਿਆਦਾ ਆ।
ਕੀ ਹਾਲ ਆ ਵੀਰੇ?
ਵਧੀਆ ਵਧੀਆ।
ਆਹੀ ਪਿੰਡ ਆ?
ਹਾਂਜੀ, ਆਹੀ ਪਿੰਡ ਆ ਸਾਡਾ।
ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਜੇ ਇੱਧਰ ਦੀ ਜਾਓਗੇ, ਇੱਕ ਆਹ ਬਾਈ ਫਿਰਦਾ, ਤੇ ਇਹ ਬਾਈ ਨੇ ਸਾਨੂੰ ਦੱਸਿਆ ਵੀ ਜੇ ਤੁਸੀਂ ਇੱਧਰ ਦੀ
ਰਸਤਾ ਦੱਸਿਆ। ਕੀ ਨਾਮ ਆ ਵੀਰੇ ਤੁਹਾਡਾ?
ਦਲੀਪ ਸਿੰਘ।
ਜਾਓਗੇ ਤਾਂ ਸਹੀ ਰਹੋਗੇ,
ਤੁਹਾਡਾ ਵੀਰੇ?
ਮੇਰਾ ਸ਼ਮੀਮ।
ਤੇ ਵੀ ਇੱਧਰ ਦੀ
ਸ਼ਮੀਮ,
ਹਾਂਜੀ
ਕਿਤੇ ਕਿਤੇ ਆ ਕੇ ਆਉਂਦੀ ਹੈ ਚੜ੍ਹਾਈ।
ਮੁਸਲਮਾਨ?
ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਕਿਹੜਾ ਪਿੰਡ ਹੈਗਾ ਤੁਹਾਡਾ? ਆਹੀ ਹੈਗਾ?
ਨਹੀਂ, ਸਾਡਾ ਪੰਗੋਤਾ ਹੈਗਾ ਇੱਥੇ।
ਠੀਕ ਹੈ, ਠੀਕ ਹੈ, ਠੀਕ। ਕਾਲਜ ਕਿੱਥੇ ਹੈਗਾ ਵੀਰੇ ਫਿਰ?
ਖਾਨ ਸਾਹਿਬ ਹੋ ਤੁਸੀਂ? ਖਾਨ ਸਾਹਿਬ, ਇਹ ਵੀ ਖਾਨ ਸਾਹਿਬ ਹੀ ਆ।
ਮਿੰਨੀ ਆ, ਹਾਂਜੀ, ਖਾਨ ਸਾਹਿਬ ਪਠਾਨਕੋਟ। ਹਾਂਜੀ।
ਕਾਲਜ ਫਿਰ ਕਿਹੜੇ?
ਕੋਲੇ ਸਾਡਾ ਪਠਾਨਕੋਟ ITI ਹੈਗੀ ਆ।
ਅੱਛਾ, ਉੱਥੇ ਕਾਲਜ ਆਏ ਹੋਗੇ ਹੁਣ ਤੁਸੀਂ?
ਹਾਂ, ਹੁਣ ਹੀ ਆਇਆ ਹੈਗਾ।
ਠੀਕ ਆ, ਠੀਕ ਆ।
IT ਕਰਦੇ ਤੂੰ ਵੀ ਨਾਲ ਹੀ ਲੱਗਿਆ ਕਾਹਦੀ IT?
ਤੇ ਇਹ ਰਸਤਾ ਫਿਰ ਸਹੀ ਆ Pathankot ਨੂੰ ਇੱਧਰੋਂ?
ਹਾਂਜੀ, ਇੱਥੋਂ ਛੋੜ ਪਾਉਣਾ ਹੈ ਤੁਹਾਨੂੰ ਨਾ, ਵਧੀਆ ਰਸਤਾ।
ਅੱਛਾ, ਤੂੰ ਸਕੂਲ ਪੜ੍ਹਦਾ?
ਠੀਕ ਆ, ਠੀਕ ਆ। ਤੇ ਰੋਟੀ ਵੀ ਖਾਣੀ ਅਸੀਂ, ਢਾਬਾ ਢੁੱਬਾ ਕਿਹੜਾ ਵਧੀਆ ਉਰੇ?
ਢਾਬਾ ਇਹ ਨਾਲ ਹੀ ਹੈਗਾ ਹੈ।
ਠੀਕ ਆ, ਧੰਨਵਾਦ ਬਾਈ ਜੀ ਬਹੁਤ ਬਹੁਤ।
ਸੋ ਇਦਾਂ ਦੇ ਬਹੁਤ ਨੌਜਵਾਨ ਆਪਾਂ ਨੂੰ ਮਿਲਦੇ ਆ ਜਿਹੜੇ ਆਪਾਂ ਨੂੰ ਰਸਤਾ ਦੱਸਦੇ ਆ।
ਦੇਖਿਓ ਠੀਕ ਆ ਬਲੌਗ ਆਪਣਾ, ਤੁਹਾਡੀ ਵੀਡੀਓ ਆ ਗਈ ਵਿੱਚ।
ਠੀਕ ਹੈ।
ਤੁਹਾਡਾ ਕੀ ਨਾਮ ਹੈ ਵੀਰੇ?
ਧੰਨਵਾਦ ਵੀਰੇ ਬਹੁਤ ਬਹੁਤ।
ਆਸਿਫ।
ਆਸਿਫ। ਤੁਹਾਡਾ ਵੀ ਪਿੰਡ ਆਹੀ ਹੈਗਾ ਇਹਨਾਂ ਬਾਈ ਹੁਣਾਂ ਵਾਲਾ?
ਹਾਂਜੀ।
ਠੀਕ ਆ, ਪਿੰਡ ਵੀ ਤੁਹਾਡਾ ਨਾਂ ਜਿਹਾ ਔਖਾ ਜਿਹਾ ਹੈਗਾ ਯਾਰ। ਤੇ ਧੰਨਵਾਦ ਬਈ ਬਹੁਤ ਬਹੁਤ।
ਤੇ ਆਹ ਧਾਰ ਚੌਂਕ ਚੱਲਦਾ ਜੀ।
ਬੱਸਾਂ ਦੀ ਸਰਵਿਸ ਕਿਵੇਂ ਹੈਗੀ ਇੱਧਰ?
ਵਧੀਆ ਬੱਸਾਂ ਦੀ ਆਹੀ ਮਿੰਨੀ ਚੱਲਦੀਆਂ ਨੇ ਕਿ ਦੂਜੀ ਵੀ ਆਉਂਦੀ PRTC ਵੀ?
ਦੂਸਰੀਆਂ ਵੀ ਆਉਂਦੀਆਂ ਹੈਗੀਆਂ ਨੇ, ਡਲਹੌਜੀ ਚੰਬਾ।
ਅੱਛਾ, ਵਧੀਆ ਟਾਈਮ ਟੂਮ ਹੈਗੇ ਨੇਗੇ? ਕਿੰਨੇ ਕੁ ਟਾਈਮ ਬਾਅਦ ਆ ਜਾਂਦੀ ਹੈ ਬੱਸ?
ਅੱਧੇ ਘੰਟੇ ਦਾ ਟਾਈਮ।
ਅੱਛਾ, ਸਹੀ ਹੈ ਫਿਰ ਤਾਂ ਹਨਾ, ਹੈਗੀ ਆ ਬੱਸਾਂ ਦੀ ਮਤਲਬ ਕਿ ਇੱਧਰ ਸਰਵਿਸ ਵਧੀਆ। ਪਿੰਡ ਧਾਰ ਕਲਾਂ ਪਹੁੰਚ ਗਏ ਸੀਗੇ ਤੇ ਰੋਟੀ ਖਾਣ ਲੱਗਿਆ ਹੁਣ।
ਗਲਾਸ ਦੇ ਦਿਓ ਜੀ ਦੋ।
ਤੇ ਛੋਲਿਆਂ ਦੀ ਦਾਲ ਆ ਜੀ, ਰੋਟੀ ਆ ਤੇ ਪਿਆਜ਼ ਆ। ਤੇ ਖਾਂਦੇ ਆ ਰੋਟੀ, ਭੁੱਖ ਬਹੁਤ ਲੱਗੀ ਪਈ, ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਫਿਰ ਤੁਰਦੇ ਆਂਗੇ ਅੱਗੇ ਨੂੰ। ਪਠਾਨਕੋਟ ਤੱਕ ਲਗਾਤਾਰ ਐਂ ਉਤਰਾਈ ਹੈ ਜੀ, ਕਿਤੇ ਕਿਤੇ ਵਿੱਚ ਚੜ੍ਹਾਈ ਹੈ ਮਾੜੀ ਮੋਟੀ, ਪਰ ਉਹ ਸਾਈਕਲ ਰੁੜਦਾ ਰਹਿੰਦਾ ਉੱਥੇ ਵੀ, ਜ਼ਿਆਦਾ ਔਖ ਨਹੀਂ। ਜਿਵੇਂ ਕੱਲ ਪਹਿਲੇ ਦਿਨ ਉੱਪਰ ਚੜ੍ਹਨ ਲੱਗੇ ਹੋਏ ਸੀਗੇ ਤੇ ਅੱਜ ਉਨੇ ਹੀ ਸੌਖੇ ਆਗੇ। ਤੇ ਰਾਹ ਵੀ ਸੋਹਣੇ ਆਗੇ, ਮੋੜ ਘੋੜ ਜੇ ਨੇਗੇ, ਆਪੀ ਸਾਈਕਲ ਭੱਜਿਆ ਜਾਂਦਾ। ਜਿਵੇਂ ਆ ਇੰਨੀ ਕੁ ਚੜ੍ਹਾਈ ਆ ਗਈ ਹੁਣ ਮੂਹਰੇ, ਉਹ ਮੋੜ ਜਾਂ ਮੁੜ ਕੇ ਗਾਹਾਂ ਫੇਰ ਉਤਰਾਈ ਆ ਜਾਣੀ ਹੈਗੀ। ਐਵੇਂ ਦੀ ਰਸਤਾ ਜੀ ਇਹ। ਆਪਾਂ ਖੜੇ ਆ ਜੀ ਇਸ ਵਕਤ ਪਠਾਨਕੋਟ ਤੇ ਨੈਸ਼ਨਲ ਹਾਈਵੇ ਆ ਜੀ, ਨਾਕਾ ਚੱਕੀ ਪੁਲ, ਤੇ ਜਾਂਦਾ ਜੀ ਇਹ ਪੁਲ ਅੱਗੇ ਨੂੰ ਹੁਸ਼ਿਆਰਪੁਰ ਜਲੰਧਰ। ਤੇ ਪਹਾੜੀ ਏਰੀਏ ਚੋਂ ਨਿਕਲ ਆਏ ਆਪਾਂ, ਮਾੜੇ ਮੋਟੇ ਜਿਹੇ ਪਹਾੜ ਨੇਗੇ ਸਾਹਮਣੇ ਥੋੜੇ ਬਹੁਤੇ ਜੇ, ਤੇ ਪਰ ਗਰਮੀ ਬਹੁਤ ਜ਼ਿਆਦਾ ਹੈ, ਧੁੱਪ ਬਹੁਤ ਜ਼ਿਆਦਾ ਹੈ ਜੀ। ਤੇ ਦੇਖਦੇ ਹਾਂ ਕਿੱਥੇ ਤੱਕ ਪਹੁੰਚ ਪਾਉਂਦੇ ਕਿ ਵੈਸੇ ਆਪਾਂ ਹੁਸ਼ਿਆਰਪੁਰ ਦਾ ਟੀਚਾ ਰੱਖਿਆ ਹੋਇਆ ਅੱਜ ਦਾ ਵੀ ਹੁਸ਼ਿਆਰਪੁਰ ਜਾਣਾ। ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ, ਕੱਪੜੇ ਵੀ ਗਿੱਲੇ ਹੋ ਸਕਦਾ ਪਹਿਲਾਂ ਹੀ ਰੁਕੀਏ ਕਿਤੇ। ਆਪਾਂ ਇਸ ਵਕਤ ਖੜੇ ਹੈਗੇ ਜੀ ਦਮਤਾਲ ਪਿੰਡ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ ਗਾ ਜੀ। ਪਠਾਨਕੋਟ ਤੋਂ ਜਦੋਂ ਆਪਾਂ ਜਲੰਧਰ ਹੁਸ਼ਿਆਰਪੁਰ ਵਾਲਾ ਰੋਡ ਫੜਦੇ ਆਂਗੇ ਤਾਂ ਥੋੜਾ ਜਿਹਾ ਵਿੱਚ ਹਿਮਾਚਲ ਦਾ ਜਿਹੜਾ ਏਰੀਆ ਗਾ ਉਹ ਆਉਂਦਾ ਗਾ। ਤੇ ਮੂੰਹ ਤੇ ਆਈ ਗਰਮੀ ਸਾਫ਼ ਜ਼ਾਹਿਰ ਕਰਦੀ ਹੈ ਕਿ ਅੱਜ ਦਾ ਮੌਸਮ ਕਿਵੇਂ ਦਾ ਗਾ। ਸੂਰਜ ਸਵੇਰ ਦਾ ਐਂ ਝਾਕੀ ਜਾਂਦਾ ਗਾ, ਉੱਪਰ ਹੀ ਹੈਗਾ, ਸਿਰ ਤੇ ਹੀ ਹੈਗਾ ਸਵੇਰ ਦਾ ਸੂਰਜ, ਤੇ ਗਰਮੀ ਨੇ ਬੁਰਾ ਹਾਲ ਕਰਿਆ ਪਿਆ, ਕੁਛ ਕੁ ਚੜ੍ਹਾਈਆਂ ਬਾਹਲੀਆਂ ਨੇਗੀਆਂ। ਤੇ ਇੱਥੇ ਖੜੇ ਸੀਗੇ ਦਮਤਾਲ ਪਿੰਡ ਦੇ ਵਿੱਚ, ਪਾਣੀ ਪੂਣੀ ਭਰਿਆ ਹੈਗਾ ਤੇ ਆਪਣਾ ਫਿਰ ਬਦਾਮ ਸ਼ੇਕ ਤਾਂ ਫਿਰ ਜ਼ਰੂਰੀ ਹੈਗਾ, ਤੇ ਇਹ ਪੀ ਕੇ ਫੇਰ ਅੱਗੇ ਨੂੰ ਤੁਰਾਂਗੇ ਹੁਸ਼ਿਆਰਪੁਰ ਨੂੰ ਜੀ। ਦੇਖਦੇ ਹਾਂ ਕਿੱਥੇ ਕੁ ਤੱਕ ਪਹੁੰਚਦੇ ਆਂਗੇ। ਜਿਹੜੇ ਹਿਸਾਬ ਨਾਲ ਮੌਸਮ ਆ ਹੁਸ਼ਿਆਰਪੁਰ ਲੱਗਦਾ ਨਹੀਂਗਾ ਵੀ ਪਹੁੰਚਿਆ ਜਾਊਗਾ, ਤੇ ਦੇਖਦੇ ਆਂਗੇ ਜੀ ਫਿਰ ਆਪਾਂ ਕੀ ਬਣਦਾਗਾ। ਤੇ ਇੱਧਰ ਬਾਂਦਰ ਭਾਜੀ ਖਿੱਚਦੇ ਖਿੱਚਦੇ ਕੰਮ ਓਕੇ ਰਿਪੋਰਟ। ਇੱਧਰ ਰਹਿ ਜਾਂਦਾਗਾ ਜੀ ਪਿੱਛੇ ਪਠਾਨਕੋਟ, ਪੰਜਾਬ ਦਾ ਏਰੀਆ। ਆਪਾਂ ਖੜੇ ਆਂਗੇ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਆਹ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ ਸਾਹਮਣੇ ਹਾਈਵੇ, ਤੇ ਇਹ ਹਾਈਵੇ ਦੇ ਉੱਪਰ ਦੀ ਆਪਾਂ ਆਏ ਆ ਹੁਣ। ਇਹ ਪਠਾਨਕੋਟ ਆ ਜੀ ਪਿੱਛੇ।
ਅੱਜ ਦਾ ਠਿਕਾਣਾ ਆਪਣਾ ਜੀ RK hotel and restaurant, ਕਿਉਂਕਿ ਸਾਡਾ ਨਾ ਕੱਪੜਾ ਲੀੜਾ ਜਿਹਾ ਬਹੁਤ ਜ਼ਿਆਦਾ ਗਿੱਲਾ ਸੀਗਾ ਤੇ ਬਾਕੀ ਧੁੱਪ ਬਾਹਲੀ ਜ਼ਿਆਦਾ ਸੀ, ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਉਹਦੇ ਕਰਕੇ ਫਿਰ ਕਮਰਾ ਲੈ ਲਿਆ ਸੀ ਪਹਿਲਾਂ ਹੀ। ਸੋ ਅੱਜ ਦਾ ਠਿਕਾਣਾ ਇੱਥੇ ਹੋਊਗਾ ਜੀ। ਤੇ ਹੁਣ ਚੱਲੇ ਆਂਗੇ ਰੋਟੀ ਖਾਣ ਢਾਬੇ ਤੇ। ਤੇ ਪਿੰਡ ਇਹ ਹੈਗਾ ਜੀ ਛਾਨੀ, ਛਾਨੀ ਪਿੰਡ ਹੈ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਸੋ ਕਮਰਾ ਵਗੈਰਾ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਜੀ। ਰੋਟੀ ਖਾਈਏ ਤੇ ਰੋਟੀ ਖਾ ਕੇ ਫਿਰ ਵੀਡੀਓ ਸਮਾਪਤ ਕਰ ਦਿਆਂਗੇ ਆਪਾਂ। ਸਾਹਮਣੇ ਆ ਗਿਆ ਜੀ ਗੋਲਡੀ ਪੰਜਾਬੀ ਢਾਬਾ, ਤੇ ਢਾਬੇ ਤੇ ਬਹਿ ਕੇ ਆਪਾਂ ਖਾਵਾਂਗੇ ਰੋਟੀ। ਤੇ ਆਹ ਬਹਿ ਗਿਆ ਜੀ ਨੌਜਵਾਨ ਮੰਜੇ ਤੇ, ਕਈ ਦਿਨਾਂ ਤੋਂ ਕਹਿੰਦਾ ਵੀ ਵਧੀਆ ਤਰੀਕੇ ਨਾਲ ਰੋਟੀ ਜੀ ਨਹੀਂ ਖਾਧੀ ਹੈਗੀ, ਐਂ ਬਹਿ ਕੇ ਖਾਣੀ ਹੈਗੀ ਅੱਜ। ਤੇ ਰੋਟੀ ਖਾਂਦੇ ਆ, ਰੋਟੀ ਖਾ ਕੇ ਫਿਰ ਚੱਲਦੇ ਆ ਵਾਪਸ ਕਮਰੇ ਦੇ ਵਿੱਚ ਜੀ। ਤੇ ਇਹ ਹੈਗਾ ਜੀ ਆਪਣਾ ਅੱਜ ਦਾ ਸ਼ਾਹੀ ਖਾਣਾ, ਮਿਕਸ ਸਬਜ਼ੀ। ਰੋਟੀ ਆ ਰਹੀ ਆ ਜੀ, ਸਬਜ਼ੀ ਤੇ ਸਲਾਦ ਆ ਗਈ ਆਪਣੇ ਕੋਲੇ ਤੇ ਪਲੇਟਾਂ ਆ ਗਈਆਂ।
ਹੈ ਜੀ। ਕੀੜੇ ਵੀ ਆਣੇ ਵਾਲੇ ਆ। ਹਾਂ।
ਲਓ ਜੀ ਲਓ, ਰੋਟੀਆਂ ਵੀ ਆ ਗਈਆਂ। ਤੇ ਖਾਂਦੇ ਆ ਜੀ, ਕਰਦੇ ਆ ਸ਼ੁਰੂ ਆਪਾਂ ਤੇ ਫਿਰ ਕਰਦੇ ਆ ਬਾਕੀ ਦੀ ਗੱਲਬਾਤ। ਤੇ ਹਾਂਜੀ ਦੋਸਤੋ, ਰੋਟੀ ਪਾਣੀ ਆਪਾਂ ਖਾ ਲਿਆ ਤੇ ਹੁਣ ਚੱਲਦੇ ਆਂਗੇ ਆਪਾਂ ਕਮਰੇ ਦੇ ਵਿੱਚ। ਤੇ ਆਪਣੀ ਵੀਡੀਓ ਆਪਾਂ ਇੱਥੇ ਹੀ ਕਰਾਂਗੇ ਸਮਾਪਤ। ਅੱਜ ਆਪਾਂ ਹੈਗੇ ਆ ਜੀ ਛਾਨੀ ਪਿੰਡ ਹਿਮਾਚਲ ਪ੍ਰਦੇਸ਼ ਦੇ ਵਿੱਚ। ਸੋ ਸਵੇਰੇ ਮਿਲਦੇ ਆਂਗੇ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜੇ ਵੀਡੀਓ ਚੰਗੀ ਲੱਗਿਆ ਤੁਹਾਨੂੰ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਧੰਨਵਾਦ।